ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਇੱਥੇ ਆਓ।
ਡੈਥ ਹੋ ਗਈ। ਉਹਨਾਂ ਦੇ ਨਾਂ ਪਹਿਲੋਂ ਜਮ੍ਹਾਂਬੰਦੀਆਂ, ਗਰਦਾਵਰੀ। ਹਾਂਜੀ, ਪਾਕਿਸਤਾਨ ਤੋਂ ਜੀ। ਪਿੰਡ ਰਾਜੇ ਜੰਗ, ਜ਼ਿਲ੍ਹਾ ਲਾਹੌਰ ਜੀ। ਹਾਂਜੀ, ਉੱਥੋਂ ਦੇ ਵਸਨੀਕ ਆ ਅਸੀਂ। ਹਾਂਜੀ। ਫੇਰ ਇੱਥੇ ਆਪਣਾ ਜੰਗਲ ਆਬਾਦ ਕੀਤਾ ਬਜ਼ੁਰਗਾਂ ਨੇ, ਹੈਂ। ਹਾਂਜੀ, ਉਹਨਾਂ ਦੀ 26/11/94 ਡੈਥ ਹੋ ਗਈ। ਉਹਨਾਂ ਦੇ ਨਾਂ ਪਹਿਲੋਂ ਜਮ੍ਹਾਂਬੰਦੀਆਂ, ਗਰਦਾਵਰੀਆਂ। ਇਹ ਸਰਪੰਚ ਨੇ ਸਾਡੇ ਨਾਲ ਹੁਣ ਆਹ ਕਹਿਰ ਕੀਤਾ ਗਿਆ ਵੀ ਘੱਟ ਗਿਣਤੀ ਕਰਕੇ ਗਿਆ ਵੀ ਸਿੱਖ ਨੇ ਤੇ ਇਹਨਾਂ ਨੂੰ ਉਜਾੜਿਆ ਜਾਏ। ਉਹਦਾ ਯੁੱਧਵੀਰ ਹੈ ਜੀ, ਉਹ ਤਾਂ ਬੱਚਾ ਪੜ੍ਹਦਾ ਪਿਆ ਉੱਥੇ, ਉਹਦਾ ਪਿਓ ਕਾਰਵਾਈ ਕਰਦਾ ਜਿਹੜੀ ਵੀ ਕਰਦਾ ਹੈ, ਉਹਦਾ ਕੋਈ ਨਹੀਂ ਜੀ, ਉਹ ਤਾਂ ਬੱਚਾ ਪੜ੍ਹਦਾ ਪਿਆ ਜੀ ਦੇਹਰਾਦੂਨ। ਹਾਂਜੀ, ਉਹ ਆਪ ਹੀ ਕਰਦਾ ਪਿਆ ਸਾਰਾ ਕੁਝ। ਮੈਨੂੰ ਇੱਕ ਦਿਨ ਮਿਲਿਆ ਸੀ, ਮੈਂ ਕਿਹਾ, "ਭੁਪਿੰਦਰ, ਇਹ ਕੀ ਕਹਾਂਦਾ ਮੇਰਾ ਤਾਊ ਜੀ, ਜੇ ਮੇਰੇ ਬੱਚੇ ਦਾ ਕਿਤੇ ਸਾਈਨ ਵਿਖਾ ਦਿਓਗੇ ਕਿਤੇ ਕੁਝ ਵੀ, ਮੈਂ ਤੁਹਾਡਾ ਦੇਣਦਾਰ ਹਾਂ।" ਉਹਦਾ ਪਿਓ ਯੁੱਧਵੀਰ ਦਾ, ਭੁਪਿੰਦਰ ਲੰਬੜਦਾਰ, ਹਾਂਜੀ, ਉਹ ਕਰ ਰਹੇ ਜੀ ਸਾਰਾ। ਸਾਡੀ ਵੋਟਾਂ ਤੋਂ ਜੀ। ਹਾਂਜੀ, ਵੋਟਾਂ ਗੁਰਬਖਸ਼ ਸਿੰਘ ਖੜਾ ਸੀ, ਅਸੀਂ ਉਹਨੂੰ ਵੋਟਾਂ ਦਿੱਤੀਆਂ ਦੋ ਭਰਾਵਾਂ ਨੇ, ਦੋ ਤੇ ਅਜੇ ਵੀ ਉਹਦੇ ਨਾਲ ਸਨ ਐਸ ਪਲਾਣੇ 'ਚ ਵੀ। ਹਾਂਜੀ। ਸਾਡੇ ਕੋਲ ਹੈਗੀ ਹੈ ਜੀ 100 ਤੇ ਕਿੰਨੀਆਂ ਕਨਾਲਾਂ ਨੇ ਕਹਿੰਦੇ। ਤੇ ਦੋ ਪੰਜਾਂ ਕਨਾਲਾਂ 'ਚ ਡੇਰਾ ਸਾਡਾ ਜੀ, 2 ਕਿੱਲਿਆਂ 'ਚ। ਇੱਕ 'ਚ 1 ਕਨਾਲ 11 ਮਰਲੇ ਜੀ, ਇੱਕ 'ਚ 4 ਕਨਾਲਾਂ ਕੁਝ ਮਰਲੇ ਜੀ ਡੇਰਾ। ਦੋਵਾਂ ਕਿੱਲਿਆਂ 'ਚ 35 ਤੇ 50 ਮਰਬੇ ਜੀ।
ਤੇ
ਇਹ ਜਿਹੜੇ ਘਰ ਆ, ਇਹ ਕਿੰਨੀ ਥਾਂ 'ਚ ਹੈ?
ਇਹ ਜੀ 5 ਕਨਾਲਾਂ 'ਚ।
5 ਕਨਾਲ।
5 ਕਨਾਲ, ਹਾਂਜੀ।
ਮੀਟਰ ਦਾ ਕਨੈਕਸ਼ਨ ਤੇ ਬੋਰ ਦਾ ਕਨੈਕਸ਼ਨ ਸੀ?
ਉਹ ਮੇਰੇ ਨਾਂ ਹੈ ਜੀ।
ਤੁਹਾਡੇ ਨਾਂ ਸੀ?
ਹਾਂਜੀ, ਟਿਊਬਵੈੱਲ ਕਨੈਕਸ਼ਨ ਮੇਰੇ ਨਾਂ ਹੈ ਜੀ। ਹਾਂਜੀ।
ਉਹ ਟਿਊਬਵੈੱਲ ਕਨੈਕਸ਼ਨ ਹੈ ਹੁਣ?
ਸਭ ਕੁਝ ਜੀ, ਸਭ ਕੁਝ ਬਿੱਲ ਕਲੀਅਰ ਹੈ। ਹੁਣ ਲਾਇਆ ਹੀ, ਫਿਰ ਲਾਹ ਕੇ ਲੈ ਗਏ ਨੇ ਉਦਣ।
ਟਰਾਂਸਫਾਰਮ?
ਟਰਾਂਸਫਾਰਮ ਲਾਹ ਕੇ ਲੈ ਗਏ, ਪਾਣੀ ਕੱਟ ਦਿੱਤਾ, ਮੀਟਰ ਲਾਹ ਕੇ ਲੈ ਗਏ, ਸਭ ਕੁਝ ਉਹਨਾਂ ਨੂੰ ਮਲੀਆ ਮੇਟ ਕਰ ਕਨੈਕਸ਼ਨ ਜੀ ਹੈ 50 ਸਾਲ ਪੁਰਾਣਾ, 50 ਸਾਲਾਂ ਤੋਂ।
ਕਨੈਕਸ਼ਨ ਕਿੰਨਾ ਚਿਰ ਪੁਰਾਣਾ ਹੈ?
ਤੇ ਖੁੰਦਕਬਾਜ਼ੀ 'ਚ ਕੀਤਾ ਸਾਰਾ?
ਹਾਂਜੀ, ਹਾਂਜੀ, ਖੁੰਦਕ। ਕੋਈ ਸਾਡਾ ਉਹਦਾ ਕੋਈ ਜਾਤੀ ਦੁਸ਼ਮਣੀ ਤਾਂ ਹੈ ਨਹੀਂ ਬਾਬਾ ਜੀ ਸਾਡੀ।
ਹੁਣ ਜਿਹੜਾ ਇਹਦਾ ਕੀ ਸੀ ਵੈਸੇ ਜਦੋਂ ਤੁਹਾਡੇ ਨਾਂ ਹੋਈ ਇਹ ਗਰਦੌਰੀਆਂ?
ਗਰਦੌਰੀਆਂ, ਜਮ੍ਹਾਂਬੰਦੀਆਂ ਸਭ ਕੁਝ ਆਪਣੇ ਕੋਲ ਨੇ ਬਾਬਾ ਜੀ, ਉੱਥੋਂ ਸਾਰਾ ਕੁਝ ਉੱਥੋਂ ਮਲੀਆ ਮੇਟ।
ਲੀਜ਼ ਵਗੈਰਾ ਭਰਦੇ ਸੀ ਕੋਈ?
ਹਾਂਜੀ?
ਕੋਈ ਲੀਜ਼?
ਨਹੀਂ ਜੀ ਬਾਬਾ ਜੀ, ਨਾ ਤਾਂ ਸਾਨੂੰ ਕਿਸੇ ਹਾਂਜੀ, ਪਹਿਲੋਂ ਭਰਦੇ ਰਹੇ ਨੇ ਬਜ਼ੁਰਗ।
ਸ਼ੁਰੂ ਤੇ?
ਕਿੰਨੇ ਪਰ
ਇੱਕ ਵਾਰੀ ਆਈ ਸਾਨੂੰ ਲੀਜ਼, ਉਹੀ ਭਰੀ ਹੈ।
ਕਿੰਨੇ ਕਿੰਨੇ ਅੰਦਾਜ਼ਾ?
ਉਹ 10,000 ਕਿੰਨੀ ਸੀ।
ਸਾਰੀ?
200 ਰੁਪਈਆ ਕਿੱਲੇ ਦਾ ਬੰਜੜ ਦਾ ਪਾਇਆ ਸੀ ਗੌਰਮਿੰਟ ਨੇ ਵੀ ਇਹਨਾਂ ਨੂੰ ਬੰਜੜ ਪੈਲੀ ਦਾ 100-200 ਰੁਪਈਆ ਕਿੱਲਾ ਪਾਇਆ ਤੇ ਇਹਨਾਂ ਨੂੰ ਨਜਾਇਜ਼ ਨਾ ਤੰਗ ਕੀਤਾ ਜੇ ਇਹਨਾਂ ਤੋਂ ਆ ਲਿਆ।
ਔਰ ਇੱਕੋ ਸਾਲ ਲਿਆ, ਮੁੜ ਕੇ ਨਹੀਂ ਲਿਆ?
ਮੁੜ ਕੇ ਨਾ ਕੇ ਪੁੱਛਿਆ।
ਕਿੰਨੇ ਟੋਟਲ ਜ਼ਮੀਨ ਆ ਜਿਨ੍ਹਾਂ ਤੋਂ ਨਹੀਂ ਲਿਆ? ਟੋਟਲ ਜ਼ਮੀਨ ਪਿੰਡ 'ਚ ਕਿੰਨੀ ਆ ਜਿਨ੍ਹਾਂ ਤੋਂ ਨਹੀਂ ਲਿਆ?
ਇਹ ਤੇ ਫਿਰ ਪਿੰਡ 'ਚ
90 ਕਿੱਲੇ ਨੇ ਜੀ ਆਹ ਤੇ ਜਿਹੜੀ ਹੈ, ਤੇ 50 ਕਿੱਲੇ ਉਧਰ ਹੈ।
ਇਹ ਜਿਹੜੀ ਕਾਗਜ਼ਾਂ 'ਚ ਕੀ ਗਊ ਚਰਾਂਦ ਦੇ ਨਾਂ ਤੇ ਆ?
ਗਊ ਚਰਾਂਦ ਦੇ।
ਚਰਾਂਦ ਹੀ ਨੇ।
ਪਹਿਲਾਂ।
ਚਾਹੇ ਪਿੰਡ ਦੀ ਲਾ ਲਓ, ਚਾਹੇ ਗਊਆਂ ਦੀ ਲਾ ਲਓ, ਚਰਾਂਦ।
ਇਸ ਤੋਂ ਇਲਾਵਾ ਹੋਰ ਵੀ?
ਹਾਂ, 50 ਏਕੜ ਹੋਰ ਹੈ ਜੀ।
50 ਏਕੜ ਹੋਰ?
ਹਾਂਜੀ, ਹਾਂਜੀ। ਉਹ ਦੂਜੀ ਸਾਈਡ ਤੇ, ਬਰਾਸ ਸਾਈਡ।
ਉਹਨਾਂ 'ਚ ਵੀ ਘਰ ਵੱਸਦੇ ਆ?
ਨਹੀਂ ਜੀ, ਉਹਨਾਂ 'ਚ ਡੇਰਾ ਨਹੀਂ ਹੈ, ਸਿਰਫ ਇਹਨਾਂ 'ਚ।
ਨਹੀਂ, ਉਹ ਲੀਜ਼ ਤੇ ਉਹ ਭਰ ਰਹੇ ਨੇ ਲੀਜ਼ ਉਹ ਜਿਹੜੀ ਉਹ?
ਇਹ ਨਹੀਂ, ਮੈਨੂੰ ਨਹੀਂ ਪਤਾ ਜੀ, ਐਵੇਂ ਝੂਠ ਮਾਰੀਏ ਕਿਉਂ।
ਪੰਚਾਇਤ ਕੋਈ ਤੁਹਾਡੀ ਤੇ
ਇਹ ਨਹੀਂ ਪਤਾ, ਅੰਦਰ ਖਾਤੇ ਹੀ ਕਰ ਲੈਂਦੇ ਸਾਰਾ ਕੰਮ।
ਇੱਥੇ ਜਿਹੜਾ ਹੈਗਾ ਆਪਣਾ ਹੋਰ ਪਿੰਡ ਦੇ ਵਿੱਚ ਜਿਹੜਾ ਅਮੂਪੁਰ ਹੈ, ਇਸ ਪਿੰਡ ਦੇ ਵਿੱਚ 88 ਕਿੱਲੇ ਹੋਰ ਆ ਕਿ 90?
90 ਕਿੱਲੇ ਆ ਨੇ ਜੀ।
90 ਕਿੱਲੇ ਜਿਹੜੇ ਆ, ਉਹਨਾਂ 'ਚ ਵੀ ਘਰ ਹੈਗੇ ਆ?
ਹਾਂ ਜੀ, ਬੜਾ ਡੇਰੇ ਵਾਸਤੇ ਪੈਣ ਜੀ ਤੋੜ। ਗੁਰਦੁਆਰਾ ਵੀ ਵਿੱਚ ਹੀ ਹੈ ਸਾਡਾ ਜੀ।
ਅੱਗੇ ਵੀ ਕਲੋਨੀਆਂ ਵਾਸਤੇ ਆਹੀ ਵਿੱਚ ਘਰ, ਇੱਕੋ ਘਰ ਸਾਡਾ।
ਜਿੱਦਣ ਹੋਈ ਹੈ ਘਟਨਾ ਇਹ ਕਿ 26 ਤਰੀਕ ਨੂੰ?
ਇਹ 26 ਨੂੰ ਹੋਈ ਹੈ ਜੀ। ਹਾਂਜੀ, 26 ਨੂੰ।
ਕਿੱਦਾਂ ਹੋਈ ਸਾਰੀ ਘਟਨਾ, ਕੀ ਹੋਇਆ ਸੀ ਸਾਰਾ, ਕਿਸ ਤਰ੍ਹਾਂ?
ਬਸ ਪ੍ਰਸ਼ਾਸਨ ਆ, ਮੈਂ ਤੇ ਇੱਥੇ ਨਹੀਂ ਹਾਂ ਜੀ। ਪ੍ਰਸ਼ਾਸਨ ਆਇਆ, ਉਹਨਾਂ ਇੱਕ ਨਹੀਂ
ਤੁਸੀਂ ਦੱਸਿਓ ਹੁਣ ਕਿੱਦਾਂ ਹੋਈ ਸਾਰੀ ਘਟਨਾ, ਆਹ ਲਾ ਲਿਓ। ਕੌਣ ਆਇਆ ਇੱਥੇ, ਕੀ ਗੱਲਬਾਤ, ਕਿੱਦਾਂ ਤੁਹਾਨੂੰ?
ਇਸ ਤਰ੍ਹਾਂ ਹੋਈ ਹੈ, ਜਦੋਂ ਸਾਨੂੰ ਕੋਈ ਥੋੜਾ ਦੂਰ ਆਇਆ ਸ਼ੁਰੂ ਤੋਂ ਰੋਟੀਆਂ ਵਾਲਾ ਤੇ ਇੱਕ ਪੈਂਚ ਆਇਆ ਸਬਜ਼ੀ ਵਾਲਾ। ਮੈਂ ਕਿਹਾ ਇੱਥੇ ਕਿਸੇ ਦਾ ਪ੍ਰੋਗਰਾਮ ਨਹੀਂ ਤੇ ਕੀ ਚੱਕਰ, ਗਊਸ਼ਾਲਾ 'ਚ ਚਲਾ ਗਿਆ। ਮੈਂ ਉੱਥੇ ਗਿਆ, ਮੈਂ ਕਿਹਾ ਕਾਹਦਾ ਅੱਜ ਕੀ ਭੰਡਾਰਾ ਕਰੋ ਜੇ? ਮੈਨੂੰ ਕਿਸੇ ਨੇ ਦੱਸਿਆ ਨਹੀਂ। ਫਲਾਣੇ ਗਏ ਹਨ, ਰੋਟੀਆਂ ਪਕਾਣੀਆਂ ਨੇ, ਕਿਹਦੇ ਵਾਸਤੇ ਪਕਾਣੀਆਂ? ਵੀ ਮੈਨੂੰ ਤੇ ਪਤਾ ਨਹੀਂ। ਜੇ ਸਬਜ਼ੀ ਨਾਲ ਆਖਿਆ ਕੌਣ ਗਿਆ ਤੁਹਾਡੇ ਕੋਲ? ਅਹੇ ਮੈਨੂੰ ਤੇ ਪਤਾ ਨਹੀਂ। ਫੇਰ ਮੈਨੂੰ ਥੋੜਾ ਸ਼ੱਕ ਪੈ ਗਿਆ, ਓਨਾ ਚਿਰ ਨੂੰ ਸਾਨੂੰ ਇਹ ਪਤਾ ਲੱਗ ਗਿਆ ਵੀ ਹਵਾ ਆ ਗਈ। ਵਾਪਸ ਆਇਆ, ਆਹ ਜਿਹੜਾ ਸਾਡਾ ਸੀ ਇਹ ਮੈਟਲ, ਇਹਦਾ ਢੇਰੀ ਹੋਇਆ ਪਿਆ ਸੀ।
ਅਸੀਂ ਆਣ ਕੇ ਰੌਲਾ ਰਾਲਾ ਪਾਇਆ, ਫਿਰ ਇੱਥੇ ਹੀ ਮਸ਼ੀਨਾਂ ਸਨ ਜਿੱਥੇ ਹੁਣ ਆਪਣੀਆਂ ਸਵਾਰੀਆਂ ਖੜੀਆਂ, ਭਜਾ ਕੇ ਤੇ ਉਹ ਸ਼ਮਸ਼ਾਨਾਂ ਤੋਂ ਵੀ ਪਰਾਂ ਲੈ ਗਏ। ਜਦੋਂ ਅਸੀਂ ਲਲਕਾਰਾ ਦਿੱਤਾ ਵੀ ਕਿਹੜੇ ਕੰਜਰ ਨੇ ਸਾਡਾ, ਅਸੀਂ ਘਰ ਵੀ ਨਹੀਂ, ਸਾਡੇ ਮਕਾਨ ਤੋੜ ਦਿੱਤੇ ਸਾਰਾ। ਉਹਦੇ ਸਾਡੇ ਮੂੰਹ ਵੱਲ ਵੇਂਹਦੇ ਰਹੇ, ਪਰ ਅੱਗੋਂ ਉਹਨਾਂ ਨੂੰ ਬੋਲ ਨਹੀਂ ਆਇਆ। ਡੀਐਸਪੀ ਜਿਹੜਾ ਉਹਦੇ ਨੇ ਖਿੱਚ ਖਿੱਚ ਮਾਰਦਾ ਸੀ ਉਹਦੇ ਕੋਲ, ਮੇਰੇ ਕੋਲ ਉਹਨੂੰ ਗੱਲ ਨਹੀਂ ਆਈ। ਮੈਂ ਕਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੂੰ ਵੀ ਮੁਲਾਜ਼ਮ ਹੈ, ਕਿਸੇ ਦਾ ਧੀ ਪੁੱਤਰ ਹੈ। ਮੈਂ ਕਿਹਾ, ਘਰ ਨਾ ਆਉਣ ਤੇ ਅਗਲੇ ਉਡੀਕਦੇ ਨੇ ਵੀ ਆ ਲੈਣ ਦੇ। ਮੈਂ ਕਿਹਾ, ਤੂੰ ਉਡੀਕਿਆ ਨਹੀਂ। ਮੈਂ ਕਿਹਾ, ਤੈਨੂੰ ਇਹ ਸ਼ਰਮ ਆਉਣੀ ਚਾਹੀਦੀ ਹੈ, ਐਡਾ ਤੈਨੂੰ ਅਹੁਦਾ ਮਿਲਿਆ ਤੇ ਤੈਨੂੰ ਗਰੀਬਾਂ ਦਾ ਮਿਲਿਆ, ਤੈਨੂੰ ਅਮੀਰਾਂ ਵਾਸਤੇ ਨਹੀਂ ਮਿਲਿਆ, ਗਰੀਬਾਂ ਦੇ ਰਕਸ਼ਾ ਵਾਸਤੇ ਆ। ਪਰ ਉਹਨੇ ਮੈਨੂੰ ਜਵਾਬ ਨਹੀਂ ਦਿੱਤਾ। ਮੈਂ ਕਿਹਾ, ਮੇਰੀਆਂ ਟੂੰਬਾਂ ਵੀ ਵਿੱਚੇ ਗਈਆਂ, ਮੇਰੇ ਪੈਸਾ ਟਕਾ ਵੀ ਗਿਆ, ਸਾਨੂੰ ਪਤਾ ਨਹੀਂ ਹੁਣ ਇਹ ਮੈਂ ਲੱਭ ਸਕਨੇ ਅਸੀਂ। ਮੈਂ ਕਿਹਾ, ਮੇਰੀ ਝੋਲੀ 'ਚ ਪਾਵੇਂਗਾ? ਪਰ ਬੀਡੀਓ ਵੀ ਨਾਲ ਹੀ ਕਾਗਜ਼ ਜਿਹਾ ਫੜ ਕੇ ਖੜਾ, ਮੇਰੇ ਅੱਗੇ ਬੋਲੇ ਕੋਈ ਨਹੀਂ। ਪਰ ਇੰਨਾ ਸੀ ਵੀ ਮੇਰੇ ਉਦੋਂ ਪੈਰ ਵੀ ਐ ਥਿੜਕਣ ਜਿਹਾ ਲੱਗ ਪਏ। ਮੈਂ ਫਿਰ ਮੰਜੀ ਤੇ ਪੈ ਕੇ ਜਿਹੜਾ ਇਹ ਕਰਦੇ ਰਹੇ ਹਾਂ। ਬਾਕੀ ਇਹ ਮੁੰਡੇ ਤਿੰਨ ਚਾਰ ਜਿਹੇ ਅੱਗੋਂ ਲੈਂਦੇ ਰਹਿਣ ਟੱਕਰ, ਘੰਟਾ ਤੇ ਉਹਨਾਂ 2 ਘੰਟੇ ਤੇ ਅਸੀਂ ਡੱਕੀ ਰੱਖਿਆ। ਫਿਰ ਪਿੱਛੋਂ ਕੋਈ ਕਰੜਾਈ ਆਈ ਹੈ, ਫਿਰ ਉਹਨਾਂ ਮਸ਼ੀਨ ਇੱਧਰ ਲਾ ਕੇ ਆ ਥੋੜ੍ਹੇ ਥੋੜ੍ਹੇ ਪਰਾਂ ਇਹਨਾਂ
ਕਿੰਨਾ ਕੁ ਪ੍ਰਸ਼ਾਸਨ ਕਿੰਨਾ ਕੁ ਸੀਗਾ?
ਅਸੀਂ ਜਦੋਂ ਰੌਲਾ ਪਾਇਆ ਉਦੋਂ ਤੇ ਪਹਿਲੋਂ ਤੇ ਪੂਰੇ ਸਨ, ਉਹ 200-250 ਹੈਗਾ ਸੀ। ਜਦੋਂ ਆਹ ਰੌਲਾ, ਬੱਸ ਇੱਕ ਹੋਰ ਭਰੀਚ ਕੇ ਆ ਗਈ ਸੀ ਪੁਲਿਸ। ਹਾਂ, ਵੱਡੀ ਬੱਸ ਆਈ ਫੁੱਲ।
ਇੱਕਦਮ ਕਿੰਨੇ ਚਿਰ ਦੇ ਵਿੱਚ ਇਹ ਕਾਰਵਾਈ ਕੀਤੀ ਸਾਰੀ ਇਹਨਾਂ ਨੇ?
ਇਹ ਤੇ ਫਿਰ ਮਤਲਬ ਆ ਤੇ ਸਾਡੇ ਆਉਂਦੇ ਤੇ ਉਹਨਾਂ ਟਾਈਮ ਨਹੀਂ ਲਾਇਆ ਵੀ। ਵੇਖੋ, ਵਿੱਚੇ ਕਣਕ ਭਰ ਦਿੱਤੀ, ਤੋੜ ਤਾੜ ਭਰੇ ਪਏ। ਕੋਈ ਉਹਨਾਂ ਕੀ ਪਤਾ ਕੁਛ ਕੱਢਿਆ, ਅਸਾਂ ਤਾਂ ਅੱਖੀਂ ਵੇਖੀ ਨਹੀਂ।
ਨਹੀਂ, ਸਮਾਨ ਅੰਦਰ ਸਾਰਾ ਉਵੇਂ ਪਿਆ ਸੀ ਕਿ ਵਿੱਚ ਉਹਨਾਂ?
ਨਾ, ਸਮਾਨ ਸਾਡਾ ਵਿੱਚੇ ਹੀ ਸੀ।
ਕੁਝ ਵਿੱਚ ਸੀ।
ਆਹ ਤਾਂ ਵੇਖਿਆ ਹੀ ਨਹੀਂ। ਫਿਰ ਜੇ ਆਹੀ
ਟਰਾਲੀਆਂ 'ਚ ਕੱਢ ਕੇ ਕੌਣ ਲੈ ਗਿਆ?
ਸਰਪੰਚ।
ਸਰਪੰਚ ਲੈ ਗਿਆ ਸਾਰਾ ਕੁਝ। ਨਹੀਂ, ਅਸੀਂ ਮੌਕੇ ਜਦੋਂ ਆ ਗਏ ਆ ਨਾ,
ਇਹ ਬਾਅਦ ਚ ਆਏ ਨੇ ਡੀਸੀ ਸਾਹਿਬ ਤੋਂ।
ਤੇ ਫਿਰ ਅਸੀਂ ਤੇਰੇ ਵਰਗੇ ਬੰਦੇ ਕੋਲ ਚਲੇ ਗਏ ਵੀ ਉੱਥੇ ਪੇਸ਼ ਹੋਣੇ ਆ, ਕਿਉਂ ਚੱਕਰ ਹੋਇਆ। ਪਿੱਛੋਂ ਸਾਡਾ ਸਮਾਨ ਵੀ ਲੱਦ ਕੇ ਤੇ ਇਹ ਨਹੀਂ ਪਤਾ ਹੁਣ ਕੋਈ ਆਂਹਦਾ ਸਕੂਲ 'ਚ, ਸਾਨੂੰ ਕੋਈ ਇਤਲਾਹ ਨਹੀਂ, ਕਿਸੇ ਸਰਪੰਚ ਦੀ ਨਹੀਂ ਮਿਲੀ, ਚੌਕੀਦਾਰ ਦੀ ਨਹੀਂ ਮਿਲੀ, ਕਿਸੇ ਬੰਦੇ ਦੀ ਨਹੀਂ ਵੀ ਤੁਹਾਡਾ ਸਮਾਨ ਉੱਥੇ।
ਕੇਸ ਕੋਈ ਚੱਲਦਾ ਸੀ ਪਹਿਲਾਂ ਕੋਰਟ ਦੇ ਵਿੱਚ?
ਨਹੀਂ ਜੀ।
ਨਹੀਂ, ਹੁਣ ਨਵਾਂ ਹੀ ਉਹਨੇ ਪਾਇਆ ਸੀ ਕੋਈ।
15 ਤਰੀਕ ਹੀ ਹੈ।
ਹਾਂ।
ਆਹੋ, ਇਹ ਪਹਿਲੋਂ ਹੀ ਕਰ ਗਿਆ।
15/7 ਲੱਗੀ ਸੀ, ਉਹ 26 ਨੂੰ ਹੀ ਕਰ ਗਿਆ। 15/7।
ਉਲੰਘਣਾ ਕਰ ਗਿਆ, ਕਾਨੂੰਨ ਨੂੰ ਵੀ ਨਹੀਂ ਉਹਨੇ ਵਰਤਿਆ।
ਉਹ ਤੁਹਾਨੂੰ ਕੋਈ ਨੋਟਿਸ ਨਹੀਂ ਸੀ?
ਨਾ, ਨਾ।
ਸਿਰਫ ਉਹ ਤਰੀਕ ਦਾ ਨੋਟਿਸ ਸੀ 15 ਦਾ।
ਹਾਂਜੀ।
15 ਦਾ ਨੋਟਿਸ ਹੈਗਾ ਸੀਗਾ ਸਾਹਮਣੇ।
ਉਹ ਸਾਹਮਣੇ ਕੇਸ।
ਇਹ ਨਹੀਂ ਹੁਣ ਪੇਸ਼ ਹੋ ਗਿਆ।
ਉਹ ਕਾਹਦਾ ਕੇਸ ਸੀ? ਉਹ ਕਾਹਦਾ ਕੇਸ ਸੀਗਾ?
ਮੈਂ ਬੋਲ ਦੇਣਾ ਫਿਰ, ਵਿਸਤਾਰ ਨਾਲ ਬਾਬਾ ਜੀ ਬੋਲਦੇ।
ਇਹਦਾ ਨਾਂ ਕੀ ਹੈ?
ਸਿੱਖ ਕੌਮ ਦੇ ਨਾਲ ਹੋਇਆ, ਕੀ ਕਹਿਣਾ ਚਾਹੋਗੇ ਹਰਿਆਣਾ ਸਿੱਖ ਗੁਰਦੁਆਰਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਮੁੱਚੀ ਐਗਜ਼ੈਕਟਿਵ ਦੇ ਮੈਂਬਰ, ਹੋਰ ਅਹੁਦੇਦਾਰ ਸਾਹਿਬ, ਬਾਬਾ ਬਲਜੀਤ ਸਿੰਘ ਜੀ ਦਾਦੂਵਾਲ ਧਰਮ ਪ੍ਰਚਾਰ ਦੇ ਚੇਅਰਮੈਨ, ਸਾਰੇ ਅਸੀਂ ਇੱਥੇ ਅਮੂਪੁਰ ਪੁੱਜੇ ਹਾਂ। ਆ ਕੇ ਸਾਰਾ ਜਾਇਜ਼ਾ ਲਿਆ ਹੈ। ਮਨ ਨੂੰ ਬੜਾ ਦੁੱਖ ਲੱਗਾ ਹੈ, ਦੁੱਖ ਇੰਨੀ ਢਾਹ ਢੇਰੀ ਕਰਤਾ ਹੈ ਜੋ 26 ਤਰੀਕ ਨੂੰ ਘਟਨਾ ਯੋਗ ਮਾੜਾ ਨਿੰਦਣਯੋਗ ਹੋਇਆ ਹੈ। ਜੋ ਸਰਪੰਚ ਸਾਹਿਬ ਨੇ ਕੀਤਾ, ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ। ਕਿਸੇ ਨੂੰ ਨੋਟਿਸ ਦੇਣਾ ਚਾਹੀਦਾ ਸੀ ਜਾਂ ਇਹਨਾਂ ਦਾ ਪ੍ਰਬੰਧ ਕਰਦੇ, ਇਹਨਾਂ ਨੂੰ ਉਠਾਉਂਦੇ, ਤਰੀਕੇ ਨਾਲ ਉਠਾ ਕੇ ਕੋਈ ਤਰੀਕਾ ਲੱਭਦੇ, ਇਸ ਤਰ੍ਹਾਂ ਨਹੀਂ ਸੀ ਕਰਨਾ ਜੋ ਇਹਨਾਂ ਨੂੰ ਕੀਤਾ। ਅਸੀਂ ਇਹ ਬੜੀ ਘਟਨਾ ਨਿੰਦਯੋਗ ਹੈ ਤੇ ਪੂਰੀ ਸਿੱਖ ਸਮਾਜ ਇਹਨੂੰ ਨਿੰਦਦੀ ਹੈ। ਤੇ ਅਸੀਂ ਬੇਨਤੀ ਕਰਨੇ ਆਂ, ਸਰਕਾਰ ਕੋਲ ਜਾ ਕੇ ਟਾਈਮ ਲੈਨੇ ਆਂ, ਸਰਕਾਰ ਕੋਲ ਜਾ ਕੇ ਇਹਨਾਂ ਨੂੰ ਹੱਕ ਦਵਾਵਾਂਗੇ। ਜਿੰਨੀ ਵੀ ਇਹਨਾਂ ਦੀ ਮਦਦ ਕਰ ਸਕਦੇ ਹੋਏ, ਤਨ ਮਨ ਧਨ ਨਾਲ ਇਹਨਾਂ ਦੀ ਮਦਦ ਕਰਾਂਗੇ ਹਰ ਪੱਖੋਂ। ਇਹਨਾਂ ਨੂੰ ਜਿਹੜਾ ਇਹ ਨੁਕਸਾਨ ਹੋਇਆ, ਕਿੱਲਾ ਇਹਨਾਂ ਦਾ ਪੰਚਾਇਤੀ ਏ, ਇਹ ਇਹਨਾਂ ਨੂੰ ਜਗ੍ਹਾ ਅਸੀਂ ਭਾਵੇਂ ਸਰਕਾਰ ਤੋਂ ਦਵਾਈਏ, ਭਾਵੇਂ ਅਸੀਂ ਮੁੱਲ ਲੈ ਕੇ ਦਈਏ, ਇਹ ਕਿੱਲੇ ਦੀ ਅਸੀਂ ਰਕਮ ਭਰਾਂਗੇ, ਚਾਹੇ ਤਾਂ ਅਸੀਂ ਸਰਕਾਰ ਤੋਂ ਦਵਾਵਾਂਗੇ, ਚਾਹੇ ਤਾਂ ਅਸੀਂ ਸਰਕਾਰ ਤੋਂ ਦਵਾਵਾਂਗੇ ਦਬਾਅ ਪਾ ਕੇ। ਸਰਕਾਰ ਸਾਡੀ ਏ, ਬੇਗਾਨੀ ਨਹੀਂ, ਆਪਣਾ ਭਾਈਚਾਰਾ ਹੈ ਸਾਡਾ, ਸਾਡੇ ਨਾਲ ਮਿਲਣ ਵਰਤਨ ਹੈ। ਸਾਡੀ ਸਰਕਾਰ ਹੈ, ਨਾਇਬ ਸਿੰਘ ਸੈਣੀ ਜੀ ਸਾਡੇ ਆਪਣੇ ਬੀਜੇਪੀ ਦੀ ਸਰਕਾਰ ਹੈ, ਸਾਡਾ ਬੜਾ ਲਗਾਵ ਹੈ। 100% ਤੇ ਅਸੀਂ ਸਰਕਾਰ ਤੋਂ ਹੀ ਲੈ ਕੇ ਦੇਵਾਂਗੇ ਇਹਨਾਂ ਨੂੰ ਇਹ ਕਿੱਲਾ ਤੇ ਇਹਨਾਂ ਦੇ ਘਰ ਬਣਵਾ ਕੇ ਦੇਵਾਂਗੇ। ਬਾਈ ਚਾਂਸ ਕੋਈ ਗੱਲ ਹੁੰਦੀ ਏ, ਫਿਰ ਸਾਨੂੰ ਜੇ ਖਰੀਦਣਾ ਪਿਆ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਲੋਂ ਅਸੀਂ ਇਹਨਾਂ ਨੂੰ ਖਰੀਦ ਕੇ ਦਿਆਂਗੇ। ਹਰ ਸੰਭਵ ਇਹਨਾਂ ਦੇ ਨਾਲ ਆ, ਹਰ ਸੰਭਵ ਇਹਨਾਂ ਦੇ ਨਾਲ ਆ। ਅਮੂਪੁਰ ਜੋ ਵਾਕਿਆ ਹੋਇਆ ਹੈ, ਬੜਾ ਮਾੜਾ ਹੋਇਆ ਹੈ। ਹਰ ਸੰਭਵ ਇਹ ਭਾਈਚਾਰੇ ਦੇ ਨਾਲ ਆ, ਸਿੱਖ ਭਾਈਚਾਰੇ ਦੇ ਨਾਲ ਆ। ਕਿਸੇ ਦਾ ਵੀ ਹੁੰਦਾ ਹੈ, ਚਾਹੇ ਨਿੰਦਣਯੋਗ ਸੀ, ਚਾਹੇ ਸਿੱਖਾਂ ਤੋਂ ਬਾਹਰ ਹੁੰਦਾ ਸੀ ਤਾਂ ਵੀ ਖਲੇ ਸਾਂ। ਅੱਜ ਤੇ ਸਾਡੇ ਸਿੱਖ ਭਰਾਵਾਂ ਨਾਲ ਇਹ ਗੱਲ ਹੋਈ ਹੈ, ਜੇ ਕਿਤੇ ਸਿੱਖਾਂ ਤੋਂ ਬਾਹਰ ਹੁੰਦੀ ਤਾਂ ਵੀ ਅਸੀਂ ਨਾਲ ਖੜੇ ਸਾਂ। ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ, ਸਮੁੱਚਾ ਪੰਥ ਇਹਨਾਂ ਦੇ ਨਾਲ ਹੈ, ਫਿਕਰ ਨਾ ਕਰਨ। ਜੋ ਘਟਨਾ ਹੋ ਗਈ, ਇਹ ਤੇ ਹੱਥ ਨਹੀਂ ਆ ਸਕਦੀ, ਪਰ ਅੱਗੋਂ ਇਹਨਾਂ ਦੇ ਨਾਲ ਆ, ਅੱਗੋਂ ਇਹਨਾਂ ਨੂੰ ਹੱਕ ਲੈ ਕੇ ਦਿਆਂਗੇ, ਸੱਚ ਲੈ ਕੇ ਦਿਆਂਗੇ। ਹੱਕ ਸੱਚ ਦੀ ਲੜਾਈ ਇਹਨਾਂ ਤੇ ਅਸੀਂ ਪੂਰੀ ਲੜਾਂਗੇ। ਮੈਂ ਅਮੂਪੁਰ ਦੀਆਂ ਸੰਗਤਾਂ ਨੂੰ, ਇੱਥੋਂ ਡੇਰੇ ਦੇ ਵਸਨੀਕਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ, ਇਹਨਾਂ ਦੇ ਦਰਸ਼ਨ ਹੋਏ ਨੇ। ਘਟਨਾ ਬੜੀ ਮਾੜੀ ਵੇਖੀ ਏ। ਸਤਿਕਾਰਯੋਗ ਸਾਡੇ ਮੈਂਬਰ ਸਾਹਿਬਾਨ ਐਗਜ਼ੈਕਟਿਵ ਦੇ, ਸਾਡੇ ਸਾਰੇ ਇੱਥੇ ਪੁੱਜੇ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ। ਆ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਏ ਤੇ ਦੁੱਖ ਸਾਂਝਾ ਕਰਨ ਤੋਂ ਬਾਅਦ ਮਨ ਨੂੰ ਠੇਸ ਪੁੱਜੀ ਏ। ਸਾਰੇ ਤੁਹਾਡੇ ਪੱਤਰਕਾਰਾਂ ਵੀਰਾਂ ਦਾ, ਇਹ ਮੀਡੀਆ ਦੇ ਰਾਹੀਂ ਗੱਲ ਪੂਰੀ ਸਾਡੀ ਪਹੁੰਚਾਇਓ ਕਿ ਅਸੀਂ ਇਹਨਾਂ ਦੇ ਨਾਲ ਆ। ਵਾਹਿਗੁਰੂ ਜੀ ਕਾ ਖਾਲਸਾ।
ਸੀਐਮ ਸਾਹਿਬ ਨੂੰ ਕਦੋਂ ਮਿਲਣ ਦਾ ਪ੍ਰੋਗਰਾਮ ਹੈ ਪ੍ਰਧਾਨ ਜੀ?
ਸੀਐਮ ਸਾਹਿਬ ਨੂੰ ਸਾਡਾ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਇਹਨਾਂ 2-4 ਦਿਨ ਚ ਮਿਲ ਕੇ ਅਸੀਂ ਸਾਰਾ ਹੱਲ ਕਰਾਵਾਂਗੇ।
ਪ੍ਰਸ਼ਾਸਨ ਨਾਲ ਵੀ ਕੋਈ ਗੱਲ ਹੋਈ?
ਪ੍ਰਸ਼ਾਸਨ ਨਾਲ ਨਹੀਂ ਗੱਲ ਹੋਈ, ਕਰਾਂਗੇ ਹੁਣ ਗੱਲ। ਪਹਿਲਾਂ ਸੀਐਮ ਨਾਲ ਗੱਲ ਕਰਾਂਗੇ, ਉੱਤੇ ਲੈਵਲ ਤੇ ਗੱਲ ਕਰਾਂਗੇ, ਪ੍ਰਸ਼ਾਸਨ ਨਾਲ ਨਹੀਂ ਗੱਲ ਕਰਾਂਗੇ। ਉਤਲੇ ਲੈਵਲ ਤੇ ਗੱਲ ਕਰਕੇ ਪ੍ਰਸ਼ਾਸਨ ਆਪੇ ਰਾਜ਼ੀ ਕਰਾਂਗੇ ਸਾਰਿਆਂ ਨੂੰ ਤੇ ਮਸਲਾ ਹੱਲ ਕਰਾਵਾਂਗੇ। ਬਾਬਾ ਜੀ ਬੋਲੋ। ਦੋ ਤਿੰਨ ਬੰਦੇ ਖੜੇ ਹੋ ਜਾਓ, ਖੜਾ ਹੋ ਕੇ ਬੋਲ ਦਿੰਦੇ ਨੇ। ਜਨਾਬ ਸਾਹਿਬ।
ਬੂਟਾ ਸਿੰਘ, ਰਘਵੀਰ ਸਿੰਘ, ਆ ਜਾਓ ਨਾਲ। ਅੱਜ ਅਸੀਂ ਇੱਥੇ ਸਾਰੇ ਕਰਨਾਲ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਅਮੁਪੁਰ ਉਸ ਢਾਣੀ ਤੇ ਪਹੁੰਚੇ ਹੋਏ ਹਾਂ, ਜਿਸ ਢਾਣੀ ਦਾ ਸਾਰਿਆਂ ਨੇ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ, ਬਿਜਲਈ ਮੀਡੀਆ ਤੇ ਸਾਰਿਆਂ ਨੇ ਦੇਖਿਆ ਕਿ ਇਸ ਤੇ ਕੁਝ ਦਿਨ ਪਹਿਲਾਂ ਇਸ ਜਗ੍ਹਾ ਤੇ ਜਿਸ ਤਰੀਕੇ ਦੇ ਨਾਲ ਪਿੰਡ ਦੀ ਪੰਚਾਇਤ ਸਰਪੰਚ ਵੱਲੋਂ ਬੁਲਡੋਜ਼ਰ ਫੇਰ ਕੇ ਚਾਰ ਘਰ ਜਿਹੜੇ ਸੀਗੇ, ਜਿਹਦੇ 'ਚ ਉਹਨਾਂ ਦਾ ਪੂਰਾ ਪੂਰਾ ਪਰਿਵਾਰ ਵੱਸਦਾ ਸੀਗਾ, ਉਹਨਾਂ ਨੂੰ ਬੁਲਡੋਜ਼ਰ ਫੇਰ ਕੇ ਤਹਿਸ ਨਹਿਸ ਢਹਿ ਢੇਰੀ ਕਰ ਦਿੱਤਾ ਗਿਆ, ਜਿਹੜਾ ਬੜਾ ਹੀ ਤਬਾਹੀ ਦਾ ਮੰਜ਼ਰ ਆ, ਜਿਹਨੂੰ ਦੇਖ ਕੇ ਬੜਾ ਮਨ ਦੁਖੀ ਹੋਇਆ। ਮੈਂ ਵਿਦੇਸ਼ ਗਿਆ ਹੋਇਆ ਸੀਗਾ, ਵਾਪਸ ਪਰਤਦਿਆਂ ਹੀ ਜਦੋਂ ਇਹਦੀ ਘਟਨਾ ਦਾ ਪਤਾ ਲੱਗਾ, ਭਾਵੇਂ ਤਬੀਅਤ ਠੀਕ ਨਹੀਂ ਸੀ, ਮੁੱਖ ਦਫ਼ਤਰ ਦੇ ਨਾਲ ਸੰਪਰਕ ਕੀਤਾ, ਪ੍ਰਧਾਨ ਸਾਹਿਬ ਦੇ ਨਾਲ ਗੱਲ ਹੋਈ, ਉੱਥੋਂ ਸਾਰੀ ਜਾਣਕਾਰੀ ਮਿਲੀ ਕਿ ਇੱਥੋਂ ਪਰਿਵਾਰ ਸਾਡੇ ਮੁੱਖ ਦਫ਼ਤਰ ਕੁਰੂਕਸ਼ੇਤਰ ਸੰਗਤਾਂ ਪਹੁੰਚੀਆਂ ਵੀ ਸੀ ਔਰ ਪ੍ਰਸ਼ਾਸਨ ਦੇ ਨਾਲ ਸਾਡੇ ਹਰਿਆਣਾ ਕਮੇਟੀ ਦੇ ਸਪੋਕਸਮੈਨ ਕਮਲਜੀਤ ਸਿੰਘ ਜ਼ਰਾਨਾ, ਉਹਨਾਂ ਨੇ ਸਾਥੀਆਂ ਨੂੰ ਲੈ ਕੇ ਗੱਲਬਾਤ ਵੀ ਕੀਤੀ ਕਿ ਇਹ ਬਹੁਤ ਹੀ ਮੰਦਭਾਗੀ ਗੱਲ ਆ। ਪ੍ਰਧਾਨ ਸਾਹਿਬ ਦੇ ਹੁਕਮਾਂ ਤੇ ਜੋ ਅੱਜ ਖੁਦ ਇੱਥੇ ਆਏ ਹੋਏ ਜਥੇਦਾਰ ਭੁਪਿੰਦਰ ਸਿੰਘ ਅਸੰਧ, ਉੱਥੋਂ ਰਸਤਾਂ ਬਸਤਾਂ ਲੈ ਕੇ ਸੰਗਤਾਂ ਜਿਹੜੇ ਸਾਡੇ ਮੁਲਾਜ਼ਮ ਸੀ ਇੱਥੇ ਪਹੁੰਚੇ ਸਨ। ਇਸ ਪਰਿਵਾਰਾਂ ਨੂੰ ਪੂਰਾ ਜਿਹੜਾ ਸੀ ਇਹਨਾਂ ਦੇ ਸਹਿਯੋਗ ਦਾ ਭਰੋਸਾ ਦਿੱਤਾ ਤੇ ਅੱਜ ਅਸੀਂ ਖੁਦ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਐਗਜ਼ੈਕਟਿਵ ਮੈਂਬਰ ਸਾਹਿਬਾਨ, ਸਾਡੇ ਸਕੱਤਰ ਸਾਹਿਬਾਨ ਵੀ ਇੱਥੇ ਪਹੁੰਚੇ ਹੋਏ ਆ। ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ, ਸੀਨੀਅਰ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਸਾਡੇ ਅੰਤਰਿੰਗ ਮੈਂਬਰ ਸਾਡੇ ਸਰਦਾਰ ਟੀਪੀ ਸਿੰਘ ਜੀ ਅੰਬਾਲਾ, ਸਰਦਾਰ ਸੁਦਰਸ਼ਨ ਸਿੰਘ ਜੀ ਭਵਾਨੀ, ਇਸੇ ਤਰ੍ਹਾਂ ਸਪੋਕਸਮੈਨ ਕਮਲਜੀਤ ਸਿੰਘ ਜ਼ਰਾਨਾ ਔਰ ਸਾਡੇ ਇਸੇ ਤਰ੍ਹਾਂ ਜਿਹੜੇ ਸਲਾਹਕਾਰ ਨੇ, ਐਡਵਾਈਜ਼ਰ, ਸਾਬਕਾ ਜਨਰਲ ਸਕੱਤਰ ਸਰਦਾਰ ਗੁਰਵਿੰਦਰ ਸਿੰਘ ਜੀ ਧਮੀਜਾ ਕਰਨਾਲ ਔਰ ਸਾਡੇ ਜਿਹੜੇ ਮੀਤ ਸਕੱਤਰ ਨੇ ਸਾਡੇ ਹਰਿਆਣਾ ਕਮੇਟੀ ਦੇ ਗੁਲਾਬ ਸਿੰਘ ਮੂਨਕ, ਉਹ ਵੀ ਇੱਥੇ ਪਹੁੰਚੇ ਹੋਏ ਆ। ਸਾਡੇ ਚੀਫ ਸਕੱਤਰ ਜਸਵਿੰਦਰ ਸਿੰਘ ਜੀ ਅਦੀਨਪੁਰ ਹੈ, ਧਰਮ ਪ੍ਰਚਾਰ ਦੇ ਸਕੱਤਰ ਸਰਬਜੀਤ ਸਿੰਘ ਜੰਮੂ, ਸਾਡੇ ਮੀਤ ਸਕੱਤਰ ਸਤਪਾਲ ਸਿੰਘ ਜੀ, ਰੁਪਿੰਦਰ ਸਿੰਘ ਜੀ, ਬਲਜੀਤ ਸਿੰਘ ਜੀ, ਹੋਰ ਉਹਨਾਂ ਦੇ ਸਹਿਯੋਗੀ ਤੇ ਸਾਡੇ ਜਿਹੜੇ ਸਕੱਤਰ ਕੁਲਦੀਪ ਸਿੰਘ ਜੀ ਭਾਣੋ ਖੇੜੀ, ਸਾਰੀ ਟੀਮ ਜਿਹੜੀ ਹੈ ਇੱਥੇ ਆ ਕੇ ਸਰਦਾਰ ਬੂਟਾ ਸਿੰਘ ਹੁਣਾਂ ਨਾਲ, ਸਰਦਾਰ ਰਘਵੀਰ ਸਿੰਘ ਹੁਣਾਂ ਨਾਲ ਸਾਡੀ ਗੱਲਬਾਤ ਹੋਈ ਹੈ। ਭਾਈ ਖਜਾਨ ਸਿੰਘ ਹੁਣੀ ਵੀ ਇੱਥੇ ਸਾਨੂੰ ਮਿਲੇ ਆ।
ਬਹੁਤ ਸਾਰੀਆਂ ਸੰਗਤਾਂ ਹੋਰ ਵੀ ਆਸੇ-ਪਾਸੇ ਤੋਂ, ਕਾਰ ਸੇਵਾ ਵਾਲੇ ਮਹਾਂਪੁਰਸ਼ ਵੀ ਇੱਥੇ ਆਏ ਆ, ਸਾਡੇ ਸਕੱਤਰ ਰਾਜਪਾਲ ਸਿੰਘ ਹੋਣੀ ਵੀ ਇੱਥੇ ਪਹੁੰਚੇ ਹੋਏ ਆ। ਸੋ ਸਾਰੇ ਘਟਨਾ ਦਾ ਜਾਇਜ਼ਾ ਲਿਆ ਕਿ ਅਕਸਰ ਇਹ ਜਿਹੜੀ ਘਟਨਾ ਐਡੀ ਮੰਦਭਾਗੀ ਕਿਉਂ ਵਾਪਰੀ ਹੈ। ਜਿਸ ਤਰ੍ਹਾਂ ਸਰਦਾਰ ਬੂਟਾ ਸਿੰਘ, ਸਰਦਾਰ ਰਘਵੀਰ ਸਿੰਘ ਹੋਣਾਂ ਨੇ ਦੱਸਿਆ ਕਿ ਜੋ ਸਰਪੰਚ ਆ, ਉਹ ਛੋਟੀ ਉਮਰ ਦੇ ਹੋਣਗਾ, ਜੇ ਪੜ੍ਹਾਈ ਕਰਦਾ ਦੇਹਰਾਦੂਨ। ਉਹਨਾਂ ਦੇ ਜਿਹੜੇ ਬਜ਼ੁਰਗ ਆ, ਉਹਨਾਂ ਨੇ ਖੁੰਦਕਬਾਜ਼ੀ ਦੇ ਅੰਦਰ, ਜੋ ਭੁਪਿੰਦਰ ਰਾਣਾ ਸ਼ਾਇਦ ਉਹਨਾਂ ਦਾ ਨਾਂ, ਉਹਨਾਂ ਨੇ, ਭੁਪਿੰਦਰ ਨੇ, ਜੋ ਪੰਚਾਇਤ ਆ ਇਸ ਪਿੰਡ ਅਮੁਪੁਰ ਦੀ, ਉਹਨਾਂ ਨੇ ਖੁੰਦਕਬਾਜ਼ੀ ਵੋਟਾਂ ਦੀ ਜਿਹੜਾ ਹੈਗਾ ਰੰਜਿਸ਼ ਦੇ ਵਿੱਚ ਇਹ ਜਿਹੜੀ ਕਾਰਵਾਈ ਆ ਸਾਰੀ ਕਰਾਈ, ਜਦੋਂ ਕਿ 70-75 ਸਾਲ ਤੋਂ ਇਹ ਪਰਿਵਾਰ ਇੱਥੇ ਵੱਸਦਾ ਵਾ। ਬੜਾ ਦੁੱਖ ਹੋਇਆ ਕਿ ਅੱਜ ਬੱਚੇ, ਬਜ਼ੁਰਗ, ਨੌਜਵਾਨ ਜਿਹੜੇ ਦਰਖਤਾਂ ਦੀ ਛਾਵੇਂ ਬੈਠੇ ਹੋਏ ਆ, ਇਹਨਾਂ ਦੇ ਸਾਰੇ ਘਰ ਜਿਹੜੇ ਆ ਬੁਲਡੋਜ਼ਰ ਫੇਰ ਕੇ ਜਿਹੜਾ ਹੈਗਾ ਕ੍ਰੇਨ ਦੇ ਨਾਲ, JCB ਦੇ ਨਾਲ ਤਬਾਹ ਕਰ ਦਿੱਤੇ ਆ। ਮੈਂ ਕਹਿਣਾ ਚਾਹੁੰਦਾ ਕਿ ਬਹੁਤ ਹੀ ਮੰਦਭਾਗੀ ਗੱਲ ਆ। ਜਿੱਥੋਂ ਤੱਕ ਪਰਿਵਾਰ ਦੀ ਸਹਾਇਤਾ ਦੀ ਗੱਲ ਆ, ਉਹ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਜਿਸ ਤਰੀਕੇ ਦੇ ਨਾਲ ਸਰਕਾਰ ਦੇ ਨਾਲ 2-4 ਦਿਨਾਂ 'ਚ ਗੱਲਬਾਤ ਕਰਕੇ ਇਹ ਜਿਹੜੀ ਜਗ੍ਹਾ ਹੈ, ਇਹ ਸਰਕਾਰ ਦੇ ਕੋਲੋਂ ਇਹਨਾਂ ਦੇ ਘਰ ਪਾਉਣ ਵਾਸਤੇ ਜਿਹੜੀ ਆ ਸਰਕਾਰ ਤੋਂ ਹੀ ਲਈ ਜਾਵੇਗੀ। ਜੋ ਜੇਕਰ ਸਰਕਾਰ ਇਹਨਾਂ ਪਰਿਵਾਰਾਂ ਨੂੰ ਸਾਡੇ ਹਰਿਆਣਾ ਕਮੇਟੀ ਦੇ ਕਹਿਣ ਤੇ ਜਗ੍ਹਾ ਦੇ ਦੇਵੇ, ਠੀਕ ਆ, ਨਹੀਂ ਤੇ ਜੋ ਇਹਦਾ ਮੁਆਵਜ਼ਾ ਬਣਦਾ, ਜੋ ਇਹਦੀ ਕੀਮਤ ਬਣਦੀ, ਉਹ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੇ ਕਰਕੇ ਇਹਨਾਂ ਨੂੰ ਘਰ ਪਾਉਣ ਵਾਸਤੇ, ਭਾਵੇਂ ਉਹਦੇ ਤੇ ਕਿੰਨਾ ਖਰਚ ਆਵੇ, ਜੋ ਵੀ ਇਹਦੀ ਸਰਕਾਰੀ ਕੀਮਤ ਬਣਦੀ ਆ, ਉਹ ਖੁਦ ਹਰਿਆਣਾ ਕਮੇਟੀ ਭਰ ਕੇ ਇਹਨਾਂ ਨੂੰ ਘਰ ਜਿਹੜੇ ਆ ਉਹ ਬਣਾਉਣ ਵਾਸਤੇ ਜਿਹੜੀ ਆ ਜਗ੍ਹਾ ਲੈ ਕੇ ਦੇਵੇਗੀ ਔਰ ਇਹ ਪਰਿਵਾਰ ਦੇ ਨਾਲ ਹਰ ਤਰ੍ਹਾਂ ਘਰ ਬਣਾਉਣ ਵਿੱਚ ਵੀ ਮਦਦ ਕਰੇਗੀ। ਔਰ ਇਹਨਾਂ ਨਾਲ ਰਸਦ ਬਸਤ ਦੀ ਪਹਿਲਾਂ ਵੀ ਸਾਡੀਆਂ ਜਿਹੜੀਆਂ ਨੇ, ਆਪਣਾ ਸਟਾਫ ਜਿਹੜਾ ਹੈਗਾ ਰਸਦ ਬਸਤ ਲੈ ਕੇ ਪਹੁੰਚਿਆ ਤੇ ਫਿਰ ਵੀ ਜਿਹੜਾ ਇਹਨਾਂ ਪਰਿਵਾਰਾਂ ਦੇ ਨਾਲ ਅਸੀਂ ਖੜੇ ਆ। ਜਿੱਥੋਂ ਤੱਕ ਤਾਂ ਮਦਦ ਦੀ ਗੱਲ ਆ, ਜਿੱਥੋਂ ਤੱਕ ਇਨਸਾਫ ਦੀ ਗੱਲ ਆ, ਜਦੋਂ ਹੋਰ 90 ਕਿੱਲੇ ਇਸ ਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਚਰਾਂਦ ਦੇ ਆ, 90 ਕਿੱਲਿਆਂ ਚੋਂ ਇਸ ਕਿੱਲੇ ਦੇ ਉੱਤੇ ਹੀ ਕਾਰਵਾਈ ਕਿਉਂ ਹੋਈ ਹੈ? ਇਹ 5 ਕਨਾਲਾਂ ਤੇ ਜਿੱਥੇ ਇਹਨਾਂ ਦੇ ਘਰ ਸੀ, ਉੱਥੇ ਹੀ ਕਾਰਵਾਈ ਕਿਉਂ ਕੀਤੀ ਗਈ ਹੈ? ਇਹ ਸਾਰੀ ਖੁੰਦਕਬਾਜ਼ੀ ਤੇ ਰੰਜਿਸ਼ਬਾਜ਼ੀ ਜਿਹੜੀ ਆ, ਉਹ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ। ਜਿਹੜਾ ਪ੍ਰਸ਼ਾਸਨ ਆ, ਚਾਹੇ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਜਿਹੜਾ ਇੱਥੇ JCB ਵਗੈਰਾ ਲੈ ਕੇ ਪਹੁੰਚੇ ਆ, ਉਹ ਵੀ ਜੋ ਇਲੈਕਸ਼ਨ ਆ ਰਹੀ ਹੈ ਗਵਰਨਮੈਂਟ ਵਿਧਾਨ ਸਭਾ ਦੀ, ਇਹੋ ਜਿਹੇ ਸਮੇਂ 'ਚ ਮੈਂ ਸਮਝਦਾ ਕਿ ਸਰਕਾਰ ਨੂੰ ਵੀ ਇਸ ਬਾਰੇ ਸੋਚਣਾ ਚਾਹੀਦਾ। ਸਰਕਾਰ ਨੂੰ ਬਦਨਾਮ ਕਰਨ ਦੀ ਨੀਤੀ ਹੈ। ਇਸ ਪੰਚਾਇਤ ਨੇ ਮਿਲੀ ਭੁਗਤ ਕਰਕੇ ਕੁਝ ਅਫਸਰਾਂ ਦੇ ਨਾਲ ਇਹ ਜਿਹੜਾ ਸਰਕਾਰ ਨੂੰ ਵੀ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਸਰਕਾਰ ਦੇ ਸਾਹਮਣੇ ਸਾਰੀ ਗੱਲ ਰੱਖਾਂਗੇ ਕਿ ਸਰਕਾਰ ਜਿਹੜੀ ਹੈ ਉਹ ਬਦਨਾਮੀ ਦਾ ਦਾਗ ਆਪਣੇ ਤੋਂ ਲਵਾਉਣ ਦੀ ਬਜਾਏ ਜੋ ਜਿਨ੍ਹਾਂ ਲੋਕਾਂ ਨੇ ਗੱਲ ਕੀਤੀ ਉਹਨਾਂ ਤੇ ਕਾਰਵਾਈ ਕਰੇ, ਚਾਹੇ ਉਹ ਪੰਚਾਇਤ ਆ, ਚਾਹੇ ਉਹ ਪੁਲਿਸ ਅਫਸਰ ਆ, ਚਾਹੇ ਉਹ ਸਿਵਲ ਅਫਸਰ ਆ, ਜਿਨ੍ਹਾਂ ਨੇ ਇਹ ਜਿਹੜਾ ਕਦਮ ਉਠਾਇਆ ਵਾ ਬਿਨਾਂ ਕੋਈ ਨੋਟਿਸ ਦਿੱਤੇ ਤੇ, ਜਦੋਂ ਕਿ ਪਰਿਵਾਰ ਨੇ ਦੱਸਿਆ ਕਿ ਪੰਚਾਇਤ ਵੱਲੋਂ ਕੋਈ ਕਾਨੂੰਨੀ ਕੇਸ ਕੀਤਾ ਸੀ ਜਿਹਦੀ ਅਜੇ 15 ਤਰੀਕ ਆ, 20 ਦਿਨ ਪਹਿਲਾਂ ਹੀ 26 ਤਰੀਕ ਨੂੰ ਇਹ ਕਾਰਵਾਈ ਕਰ ਦੇਣੀ, ਇਹ ਗੈਰ ਕਾਨੂੰਨੀ ਗੱਲ ਆ। ਉਹਨਾਂ ਤੇ ਵੀ ਕਾਰਵਾਈ ਕਾਨੂੰਨ ਅਨੁਸਾਰ ਜਿਹੜੀ ਆ ਹਰਿਆਣਾ ਸਰਕਾਰ ਨੂੰ ਕਰਨੀ ਚਾਹੀਦੀ ਆ। ਉਹਦੇ ਵਾਸਤੇ ਜਿਵੇਂ ਜਥੇਦਾਰ ਭੁਪਿੰਦਰ ਸਿੰਘ ਜੀ ਨੇ ਦੱਸਿਆ ਕਿ ਉਹ ਸਰਕਾਰ ਦੇ ਨਾਲ ਮਿਲ ਕੇ ਸਾਰੀ ਗੱਲਬਾਤ ਜਿਹੜੀ ਆ ਉਹ ਕੀਤੀ ਜਾਊਗੀ। ਇਨਸਾਫ ਦੀ ਲੜਾਈ ਜਿਹੜੀ ਇਹਨਾਂ ਪਰਿਵਾਰਾਂ ਵਾਸਤੇ ਉਹ ਵੀ ਲੜੀ ਜਾਊਗੀ ਤੇ ਇਹਨਾਂ ਦੀ ਸਹਾਇਤਾ ਵੀ ਪੂਰੀ ਕੀਤੀ ਜਾਊਗੀ। ਜਿੰਨੀਆਂ ਵੀ ਸਿੱਖ ਸੰਸਥਾਵਾਂ ਹਰਿਆਣਾ, ਹਰਿਆਣੇ ਤੋਂ ਬਾਹਰੋਂ ਆ ਕੇ ਇਹਨਾਂ ਪਰਿਵਾਰ ਦੀ ਮਦਦ ਕਰ ਰਹੀਆਂ ਸੀ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ ਤੇ ਹਰੇਕ ਨੂੰ ਅਪੀਲ ਕਰਦੇ ਹਾਂ ਕਿ ਇਹ ਸਮਾਂ ਮਦਦ ਕਰਨ ਦਾ ਹੈ, ਰਾਜਨੀਤੀ ਕਰਨ। ਇੱਥੇ ਕੋਈ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰਦੇ, ਉਹਨਾਂ ਨੂੰ ਰਾਜਨੀਤੀ ਤੋਂ ਗੁਰੇਜ਼ ਕਰਨਾ ਚਾਹੀਦਾ। ਜਿਹੜੀ ਗੱਲ ਹੋਈ ਆ, ਇਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਵਾਕਿਆ ਹੀ ਨਿੰਦਣਯੋਗ ਆ, ਜੋ ਤਬਾਹੀ ਦਾ ਨਿੰਦਣਯੋਗ ਆ। ਤਾਂ ਮੀਡੀਆ ਦੇ ਰਾਹੀਂ ਅਸੀਂ ਸੰਗਤਾਂ ਨੂੰ, ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਪਰਿਵਾਰਾਂ ਦੀ ਮਦਦ ਦੀ ਲੋੜ ਆ, ਮਦਦ ਕਰਨੀ ਚਾਹੀਦੀ, ਨਾ ਕਿ ਰਾਜਨੀਤੀ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹਰਿਆਣੇ ਦੀ ਸਿੱਖ ਸੰਸਥਾ ਵਾ ਔਰ ਆਪਣੇ ਸਿੱਖ ਭਰਾਵਾਂ ਦੀ ਬਾਂਹ। ਅਸੀਂ ਤਾਂ ਗੈਰ ਸਿੱਖਾਂ ਦੀ ਵੀ ਜਿੱਥੇ ਕਿਤੇ ਲੋੜ ਪਈ, ਚਾਹੇ ਉਹ ਨੇਪਾਲ 'ਚ ਭੁਚਾਲ ਆਏ ਤੇ ਚਾਹੇ ਉਹ ਉੜੀਸਾ 'ਚ ਸੁਨਾਮੀ ਆਈ ਤੇ ਚਾਹੇ ਉਹ ਭੁਜ ਕੱਛ ਗੁਜਰਾਤ ਦੇ ਵਿੱਚ ਭੁਚਾਲ ਆਏ, ਉੱਥੇ ਜਾ ਕੇ ਵੀ ਸਿੱਖਾਂ ਨੇ ਮਦਦ ਕੀਤੀ ਹੈ। ਵਿਦੇਸ਼ਾਂ ਦੇ ਅੰਦਰ ਵੀ ਜਾ ਕੇ ਗੁਰੂ ਕੀਆਂ ਸੰਗਤਾਂ ਸਿੱਖਾਂ ਨੇ ਜਿਹੜੀ ਆ ਉਹ ਮਦਦ ਕੀਤੀ ਆ, ਗੈਰ ਸਿੱਖਾਂ ਦੀ ਵੀ ਮਦਦ ਕੀਤੀ ਹੈ। ਸਾਡੇ ਸਿੱਖ ਭਰਾ ਆ, ਇਹਨਾਂ ਦੇ ਨਾਲ ਕਿਉਂ ਨਹੀਂ ਖੜਾਂਗੇ? ਸਰਬੱਤ ਦੇ ਭਲੇ ਲਈ ਸੰਸਥਾਵਾਂ ਕੰਮ ਕਰਦੀਆਂ ਤੇ ਸਾਡੀ ਇਹ ਸਿੱਖ ਸੰਸਥਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਨਾਂ ਪਰਿਵਾਰਾਂ ਦੇ ਨਾਲ ਚਟਾਨ ਦੀ ਤਰ੍ਹਾਂ ਖੜੀ ਆ। ਕਾਰਨ ਕੁਝ ਵੀ ਹੋਵੇ, ਇਹ ਜੋ ਹੋਇਆ ਵਾ, ਇਹ ਨਿਖੇਧੀ ਯੋਗ ਆ, ਨਿੰਦਣਯੋਗ ਆ। ਇਹਦੀ ਸਖਤ ਸ਼ਬਦਾਂ 'ਚ ਹਰਿਆਣਾ ਕਮੇਟੀ ਨਿੰਦਾ ਕਰਦੀ ਆ। ਆਉਣ ਵਾਲੇ ਦਿਨਾਂ 'ਚ ਰਿਜ਼ਲਟ ਸੰਗਤਾਂ ਦੇ ਸਾਹਮਣੇ ਹੋਊਗਾ ਕਿ ਅਸੀਂ ਸਰਕਾਰ ਨਾਲ ਗੱਲ ਕਰਕੇ ਇਹਨਾਂ ਪਰਿਵਾਰਾਂ ਦਾ ਮੁੜ ਵਸੇਬਾ ਜਿਹੜਾ ਕਰਾਇਆ ਜਾਊਗਾ ਤੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਕਾਨੂੰਨੀ ਲੜਾਈ ਜਿਹੜੀ ਆ ਉਹ ਲੜੀ ਜਾਊਗੀ।
ਇਸ ਤਰ੍ਹਾਂ ਦਾ ਵਿਤਕਰਾ ਕਿਉਂ ਕੀਤਾ ਜਾਂਦਾ ਸਿੱਖ ਕੌਮ ਨਾਲ? ਜੇ ਗੱਲ ਕੀਤੀ ਜਾਏ ਸੇਵਾ ਦੀ, ਤੇ ਕੌਮ ਸਭ ਤੋਂ ਅੱਗੇ ਹੈ, ਸ਼ਹਾਦਤ ਵਿੱਚ ਵੀ ਅੱਗੇ ਹੈ।
ਇਹ ਬਿਲਕੁਲ, ਇਹ ਜਿਹੜੀ ਆ ਸਰਕਾਰ ਨਾਲ ਗੱਲ ਕਰਾਂਗੇ ਕਿ ਇਸ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਡਾ ਸਿੱਖਾਂ ਦਾ ਯੋਗਦਾਨ ਆ। ਸਭ ਤੋਂ ਵੱਧ ਫਾਂਸੀਆਂ, ਸਭ ਤੋਂ ਵੱਧ ਕਾਲੇ ਪਾਣੀ, ਸਭ ਤੋਂ ਵੱਧ ਤਬਾਹੀ, ਉਮਰ ਕੈਦਾਂ ਇਸ ਗੁਰੂ ਕੇ ਸਿੱਖਾਂ ਨੇ ਕੱਟ ਕੇ ਤੇ ਦੇਸ਼ ਨੂੰ ਆਜ਼ਾਦ ਕਰਾਇਆ। ਭਾਰਤ ਦੀ ਆਜ਼ਾਦੀ 'ਚ ਸਭ ਤੋਂ ਵੱਡਾ ਯੋਗਦਾਨ ਗੁਰੂ ਕੇ ਸਿੱਖਾਂ ਦਾ, ਵੀ ਇੱਥੇ ਸਾਰੇ ਹੋਰ ਵੱਸਦੇ ਆ, ਸਿੱਖਾਂ ਨੂੰ ਹੀ ਟਾਰਗੇਟ ਕਿਉਂ ਕੀਤਾ ਗਿਆ? ਇਹਦੇ ਵਾਸਤੇ ਵੀ ਅਸੀਂ ਸਰਕਾਰ ਦੇ ਨਾਲ ਗੱਲ ਕਰਾਂਗੇ। ਸੰਗਤਾਂ ਨੂੰ ਅਪੀਲ ਆ, ਬੇਨਤੀ ਆ ਕਿ ਸਾਰੇ ਆਪੋ ਆਪਣੀ ਪੱਧਰ ਤੇ ਜਿੰਨੇ ਇਹ ਪਰਿਵਾਰਾਂ ਦੀ ਮਦਦ ਕਰ ਸਕਦੇ, ਕਰਨੀ ਚਾਹੀਦੀ ਆ। ਅਸੀਂ ਆਪਣੀ ਜਿਹੜੀ ਆ ਜ਼ਿੰਮੇਵਾਰੀ ਜਿਹੜੀ ਆ ਉਹ ਤਨਦੇਹੀ ਦੇ ਨਾਲ ਨਿਭਾਵਾਂਗੇ। ਸਰਕਾਰ ਦੇ ਸਾਹਮਣੇ ਵੀ ਸਾਰੀ ਗੱਲ ਜਿਹੜੀ ਆ ਉਹ ਲੈ ਕੇ ਆਵਾਂਗੇ ਕਿ ਸਰਕਾਰ ਇਹਨਾਂ ਦਾ ਮੁੜ ਵਸੇਬਾ ਕਰੇ, ਇਹ ਜਗ੍ਹਾ ਜਿਹੜੀ ਆ ਸਰਕਾਰ ਇਹਨਾਂ ਨੂੰ ਅਲਾਟ ਕਰੇ, ਨਹੀਂ ਤਾਂ ਹਰਿਆਣਾ ਕਮੇਟੀ ਇਹਦਾ ਜਿਹੜਾ ਮੁਆਵਜ਼ਾ, ਇਹਦੀ ਕੀਮਤ ਵੀ ਸਰਕਾਰੀ ਭਰ ਕੇ ਇਹਨਾਂ ਪਰਿਵਾਰਾਂ ਨੂੰ ਲੈ ਕੇ ਦੇਵੇਗੀ, ਤਾਂ ਕਿ ਇਹਨਾਂ ਦੇ ਘਰ ਜਿਹੜੇ ਆ ਉਹ ਮੁੜ ਸਥਾਪਿਤ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ, ਹਰਿਆਣਾ ਸਾਹਿਬ ਇੱਧਰ ਆ ਜਾਓ।
ਹਰਿਆਣਾ ਕਮੇਟੀ ਤੁਹਾਡੇ ਨਾਲ ਹੈ।
ਧੰਨਵਾਦ ਬਹੁਤ ਬਹੁਤ।
ਹਾਂਜੀ ਸਰਨਾ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ ਇਸ ਦੇ ਬਾਰੇ?
ਦੇਖੋ, ਅਸੀਂ ਇੱਥੇ ਆਏ ਹਾਂ, ਜੋ ਇੱਥੇ ਮੰਜ਼ਰ ਤਬਾਹੀ ਦਾ ਵੇਖਿਆ ਹੈ, ਸਾਡੀਆਂ ਸਾਰੀਆਂ ਆਪਣੀਆਂ ਅੱਖਾਂ ਭਰ ਆਈਆਂ ਨੇ ਕਿ ਜੋ ਘਰ ਇਹਨਾਂ ਇਸ ਗਰੀਬ ਸਿੱਖ ਪਰਿਵਾਰਾਂ ਨੇ ਆਪਣੀ ਮਿਹਨਤ ਦੇ ਨਾਲ ਬਣਾਏ ਸਨ, ਉਹ ਪਿੰਡ ਦੀ ਪੰਚਾਇਤ ਨੇ ਢਹਿ ਢੇਰੀ ਕਰ ਦਿੱਤੇ ਨੇ। ਬੜੇ ਦੁੱਖ ਦੀ ਗੱਲ ਹੈ। ਮਾਨਯੋਗ ਪ੍ਰਧਾਨ ਸਾਹਿਬ ਭੁਪਿੰਦਰ ਸਿੰਘ ਜੀ ਸੰਧ, ਸਾਡੇ ਧਰਮ ਪ੍ਰਚਾਰ ਦੇ ਚੇਅਰਮੈਨ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ, ਸਾਡੇ ਸੀਨੀਅਰ ਮੀਤ ਪ੍ਰਧਾਨ ਸਹਿਗਲ ਸਾਹਿਬ, ਸਾਡੇ ਸਾਰੇ ਐਗਜ਼ੈਕਟਿਵ ਦੇ ਮੈਂਬਰ ਨਾਲ ਸਾਰੇ ਸਾਡੀ ਟੀਮ ਪਹੁੰਚੀ ਹੈ। ਇਹ ਭਾਵੇਂ ਦਾਦੂਵਾਲ ਸਾਹਿਬ ਬਾਹਰ ਵੀ ਸਨ, ਫੋਨ ਦੇ ਨਾਲ ਮੇਰੇ ਨਾਲ ਪੂਰਾ ਇਹਨਾਂ ਨੇ ਰਾਬਤਾ ਰੱਖਿਆ ਵੀ ਆਪਾਂ ਉੱਥੇ ਕਿਸ ਕਿਸ ਤਰ੍ਹਾਂ ਦੀ ਮਦਦ ਕਰ ਸਕਦੇ ਹਾਂ। ਪ੍ਰਧਾਨ ਜੀ ਨੇ ਆਦੇਸ਼ ਕੀਤਾ ਤੇ ਅਸੀਂ ਰਾਸ਼ਨ ਦੀ ਵੀ ਸਭ ਤੋਂ ਪਹਿਲਾਂ ਇੱਥੇ ਸੇਵਾ ਕੀਤੀ। ਸਭ ਤੋਂ ਪਹਿਲਾਂ ਇਹ ਕੁਰੂਕਸ਼ੇਤਰ ਆਏ। ਆਜੋ ਬਜ਼ੁਰਗੋ, ਕੁਰੂਕਸ਼ੇਤਰ ਦੇ ਵਿੱਚ ਆਏ ਤੇ ਇਹਨਾਂ ਨੇ ਇੱਕ ਮੰਗ ਕੀਤੀ ਵੀ ਬਾਰ-ਬਾਰ ਆ ਕੇ ਪੁਲਿਸ ਇੱਥੇ ਸਾਡੇ ਕੋਲ ਤੰਗ ਕਰ ਰਹੀ ਹੈ। ਮੈਂ ਉਸੇ ਟਾਈਮ ਪੁਲਿਸ ਪ੍ਰਸ਼ਾਸਨ ਦੇ ਨਾਲ ਗੱਲਬਾਤ ਕੀਤੀ। ਬਜ਼ੁਰਗੋ, ਤੁਸੀਂ ਦੱਸੋ, ਉਸ ਤੋਂ ਬਾਅਦ ਕੋਈ ਪੁਲਿਸ ਨੇ ਆਪ ਜੀ ਨੂੰ ਤੰਗ ਕੀਤਾ?
ਨਹੀਂ, ਨਹੀਂ, ਬਿਲਕੁਲ ਨਹੀਂ।
ਹਰਿਆਣਾ ਕਮੇਟੀ ਨੇ ਉਸੇ ਟਾਈਮ ਪੁਲਿਸ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ, ਉਸ ਤੋਂ ਬਾਅਦ ਕਿਸੇ ਨੇ, ਪੁਲਿਸ ਨੇ ਵੀ ਆ ਕੇ ਇਹਨਾਂ ਨਾਲ ਕੋਈ ਤੰਗ ਨਹੀਂ ਕੀਤਾ।
ਨਹੀਂ ਆਏ।
ਅਸੀਂ ਬਿਲਕੁਲ ਹਰਿਆਣਾ ਕਮੇਟੀ ਹਰਿਆਣਾ ਦੇ ਸਿੱਖਾਂ ਨੂੰ ਸਮਰਪਿਤ ਹੈ, ਹਰਿਆਣਾ ਦੇ ਸਿੱਖਾਂ ਦੀ ਕਮੇਟੀ ਹੈ। ਅਸੀਂ ਆਪਣੇ ਭਰਾਵਾਂ ਦੇ ਨਾਲ ਖੜੇ ਹਾਂ, ਇਹਨਾਂ ਦੀ ਲੜਾਈ ਬਿਲਕੁਲ ਲੜਾਂਗੇ। ਜਿਵੇਂ ਕਿ ਦਾਦੂਵਾਲ ਸਾਹਿਬ ਨੇ ਦੱਸਿਆ ਹੈ ਕਿ ਆਪਾਂ ਉਹਨਾਂ ਦੀ ਜਿਹੜੀ ਜ਼ਮੀਨ ਹੈ, ਭਾਵੇਂ ਸਾਨੂੰ ਇਹਦਾ ਮੁਆਵਜ਼ਾ ਭਰਨਾ ਪਏ, ਭਾਵੇਂ ਸਾਨੂੰ ਮਿਹਨਤ ਨਾਲ ਸਰਕਾਰ ਤੋਂ ਲੈਣੀ ਪਏ, ਭਾਵੇਂ ਆਪਣੇ ਭਾਈਚਾਰੇ ਨਾਲ ਲੈਣੀ ਪਏ, ਕੋਸ਼ਿਸ਼ ਕਰਾਂਗੇ ਕਿ ਆਪਾਂ ਇਹਨਾਂ ਨੂੰ ਜ਼ਮੀਨ ਜਿਹੜੀ ਹੈ, ਉਹ ਇਹਨਾਂ ਦੀ ਜ਼ਮੀਨ ਇਹਨਾਂ ਦੀ ਵਾਪਸ ਕਰਵਾਈਏ। ਉਹਦੇ ਨਾਲ ਨਾਲ ਜਿਹੜੇ ਮਕਾਨ ਬਣਾਣੇ ਨੇ, ਉਸ ਤੋਂ ਬਾਅਦ ਜਿਵੇਂ ਵੀ ਸਾਡੇ ਤੋਂ ਆਰਥਿਕ ਮਦਦ ਵੀ ਹੋਏਗੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਵੱਧ ਚੜ੍ਹ ਕੇ ਇਹਨਾਂ ਦੀ ਮਦਦ ਵੀ ਕਰੇਗੀ। ਹੋਰ ਵੀ ਇਹ ਤੁਹਾਡੀ ਰਾਹੀਂ ਆਪਣੀ ਜਿਹੜੀ ਸਿੱਖ ਸੰਸਥਾਵਾਂ ਨੇ, ਸਾਡੇ ਕਿਸਾਨੀ ਅੰਦੋਲਨ ਵਾਲੇ ਸਾਡੇ ਵੀਰ ਨੇ, ਉਹ ਵੀ, ਉਹਨਾਂ ਨੇ ਵੀ ਇੱਕ ਕਾਲ ਦਿੱਤੀ ਹੈ ਪਰਸੋਂ ਦੀ। ਮੈਂ ਬੇਨਤੀ ਕਰਨਾ ਕਿ ਸਾਰੇ ਵੱਧ ਚੜ੍ਹ ਕੇ ਉਹਦੇ 'ਚ ਵੀ ਪਹੁੰਚੋ, ਤਾਂ ਕਿ ਇੱਕ ਭਾਈਚਾਰੇ ਦੀ ਇੱਕ ਆਪਾਂ ਮਿਸਾਲ ਬਣ ਕੇ ਵਿਖਾਈਏ। ਆਪਾਂ ਆਪਣੇ ਭਰਾਵਾਂ ਦੀ ਲੜਾਈ ਲੜਨੀ ਹੈ, ਕੋਈ ਰਾਜਨੀਤੀ ਨਹੀਂ ਕਰਨ ਵਾਸਤੇ ਆਏ, ਆਪਾਂ ਇਹਨਾਂ ਦੀ ਮਦਦ ਕਰਨ ਵਾਸਤੇ ਆਏ ਹਾਂ। ਉਹ ਮਦਦ ਸਾਰੇ ਰਲ ਕੇ, ਜਦੋਂ ਕੌਮ ਰਲਦੀ ਹੈ, ਜਦੋਂ ਪੰਥ ਰਲਦਾ ਹੈ, ਤੇ ਆਪਣੇ ਆਪ ਲੜਾਈਆਂ ਜਿੱਤੀਆਂ ਜਾਂਦੀਆਂ ਨੇ। ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ, ਇੱਥੇ ਸਾਰੇ ਜਿਵੇਂ ਪਹੁੰਚੇ ਨੇ। ਤੇ ਇਸੇ ਤਰ੍ਹਾਂ ਹਰਿਆਣਾ ਕਮੇਟੀ ਆਪਣੀ ਕੌਮ ਦੀ ਲੜਾਈ ਇਸੇ ਤਰ੍ਹਾਂ ਲੜਦੀ ਰਹੇਗੀ, ਆਪਣੀ ਕੌਮ ਦੇ ਨਾਲ ਖੜੀ ਰਹੇਗੀ।
ਰਾਣਾ ਸਾਹਿਬ, ਇਹ ਤਬਾਹੀ ਦੇ ਨਾਲ ਨਾਲ ਪਤਾ ਲੱਗਿਆ ਵੀ ਇਹਨਾਂ ਦਾ ਜ਼ਰੂਰਤ ਦਾ ਜਿਹੜਾ ਸਮਾਨ ਹੈ ਰੋਜ਼ਾਬੰਦੀ ਦਾ, ਉਹ ਵੀ ਲੈ ਗਏ ਨੇ।
ਵੇਖੋ, ਇਹ ਬੜਾ ਧੱਕਾ ਕੀਤਾ ਸਰਪੰਚ ਨੇ। ਸਾਨੂੰ ਪਤਾ ਲੱਗਾ ਕਿ ਸਰਪੰਚ ਪੜ੍ਹਦਾ ਹੈ, ਉਹ ਛੋਟੀ ਉਮਰ ਦੇ ਵਿੱਚ ਉਹ ਪੜ੍ਹਨ ਕਰਕੇ ਇੱਕ ਸਰਕਾਰ ਨੇ ਜਿਵੇਂ ਲਾਇਆ ਸੀ ਵੀ 10ਵੀਂ, ਸ਼ਾਇਦ ਉਸੇ ਤਰੀਕੇ ਦੇ ਨਾਲ ਉਹਨੂੰ ਸਰਪੰਚ ਬਣਾ ਦਿੱਤਾ ਹੋਵੇ ਤੇ ਅੱਜ ਉਹਦਾ ਪਿਤਾ ਜੀ ਸਰਪੰਚੀ ਕਰ ਰਹੇ ਨੇ। ਮੀਡੀਆ ਰਾਹੀਂ ਸਰਪੰਚ ਸਾਹਿਬ, ਮਤਲਬ ਸਾਡੇ ਕੋਲ ਅਲਫਾਜ਼ ਨਹੀਂ ਹੈਗੇ ਕਿ ਤੁਹਾਡਾ ਕਿਵੇਂ ਅਸੀਂ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰੀਏ, ਧੰਨਵਾਦ ਕਰੀਏ। 70 ਸਾਲ ਦੀ ਸਾਂਝ ਤੁਸੀਂ ਤੋੜ ਦਿੱਤੀ। ਸਿੱਖ ਤੇ ਜਿਹੜਾ ਹਿੰਦੂ ਦਾ ਭਾਈਚਾਰਾ, ਜੋ ਪਿਆਰ ਏ, ਉਹ ਦੁਨੀਆ ਦੇ ਵਿੱਚ ਮਿਸਾਲ ਏ। ਲੇਕਿਨ ਤੁਸੀਂ ਇੱਕ ਟਾਰਗੇਟ ਕਰਕੇ, ਜਿਵੇਂ ਸੰਨ 84 ਦੇ ਵਿੱਚ ਟਾਰਗੇਟ ਕੀਤਾ ਗਿਆ, ਇੱਕ ਸਿਰਫ ਸਿੱਖਾਂ ਦੇ ਬਾਹਰ ਕ੍ਰੋਸ ਲਾ ਦਿੱਤੇ ਗਏ। ਇੱਥੇ ਹੋਰ ਵੀ ਬਰਾਦਰੀਆਂ ਨੇ, ਹੋਰ ਵੀ ਸਾਡੇ ਭਰਾ ਬੈਠੇ ਨੇ, ਲੇਕਿਨ ਸਾਡੇ ਸਿੱਖਾਂ ਨੂੰ ਹੀ ਟਾਰਗੇਟ ਕੀਤਾ ਗਿਆ। ਇਸ ਲਈ ਅਸੀਂ ਬਿਲਕੁਲ ਸਰਪੰਚ ਸਾਹਿਬ ਤੁਹਾਡੇ ਖਿਲਾਫ ਅਗਰ ਕਿਤੇ ਕਾਨੂੰਨੀ ਕਾਰਵਾਈ ਕਰਨੀ ਪਏਗੀ, ਬਿਲਕੁਲ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਅਗਰ ਕਿਤੇ ਤੁਸੀਂ ਦੋਸ਼ੀ ਪਾਏ ਗਏ, ਤੁਹਾਨੂੰ ਸਸਪੈਂਡ ਕਰਾਉਣ ਤੀਕਰਾਂ ਵੀ ਜਾਵਾਂਗੇ, ਆਪਣੇ ਭਰਾਵਾਂ ਦੇ ਨਾਲ ਖੜੇ। ਅਸੀਂ ਜਲਦੀ ਮਾਨਯੋਗ ਪ੍ਰਧਾਨ ਸਾਹਿਬ ਦੇ ਨੇਤਰਤਵ ਦੇ ਵਿੱਚ, ਸਾਡੇ ਬਲਜੀਤ ਸਿੰਘ ਜੀ ਦਾਦੂਵਾਲ ਸਾਹਿਬ ਦੇ ਨੇਤਰਤਵ ਦੇ ਵਿੱਚ ਸੀਐਮ ਸਾਹਿਬ ਨੂੰ ਮਿਲ ਰਹੇ ਹਾਂ। ਉੱਥੋਂ ਕੋਈ ਨਾ ਕੋਈ ਚੰਗੀ ਖਬਰ ਆਪਣੀ ਕੌਮ ਵਾਸਤੇ ਕੱਢ ਕੇ ਲਿਆਵਾਂਗੇ, ਇਹ ਵੀ ਵਾਅਦਾ ਕਰਕੇ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।